ਥਾਣਾ ਸਦਰ ਦੇ ਅਧੀਨ ਪੈਂਦੇ ਪਿੰਡ ਥਾਬਲਕੇ ਦੇ ਵਿੱਚ ਇੱਕ ਪੰਜਾਹ ਸਾਲਾ ਵਿਅਕਤੀ ਦਾ ਕਤਲ ਕਰਨ ਦਾ ਮਾਮਲਾ ਸਾਹਮਣੇ ਆਇਆ। ਦਰਅਸਲ ਤੁਹਾਨੂੰ ਦੱਸ ਦਈਏ ਕਿ ਇੱਕ ਬੇਹੱਦ ਹੀ ਵੱਡੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ ਇੱਕ ਹੋਰ ਵਿਅਕਤੀ ਦੇ ਵੱਲੋਂ। ਹਾਲਾਂਕਿ ਇਹ ਪੂਰਾ ਮਾਮਲਾ ਪ੍ਰੇਮ ਸੰਬੰਧਾਂ ਦੇ ਨਾਲ ਜੁੜਿਆ ਹੋਇਆ ਸਾਹਮਣੇ ਆ ਰਿਹਾ ਹੈ, ਜਿੱਥੇ ਅੱਧੀ ਰਾਤ ਪ੍ਰੇਮਿਕਾ ਨੂੰ ਘਰ ਲੈ ਕੇ ਆਇਆ ਤੇ ਸਵੇਰੇ ਜਦੋਂ ਉਹ ਵਿਅਕਤੀ ਪੰਜਾਹ ਸਾਲਾ ਵਿਅਕਤੀ ਛੱਡਣ ਗਿਆ ਤਾਂ ਰਸਤੇ ਦੇ ਵਿੱਚ ਕਤਲ ਕਰ ਦਿੱਤਾ ਗਿਆ। ਪੂਰੀ ਘਟਨਾ ਇਸ ਬਾਬਤ ਹੈ ਕਿ ਹੁਣ ਪੰਜਾਹ ਸਾਲਾ ਇੱਕ ਵਿਅਕਤੀ, ਜਿਸ ਦੇ ਪ੍ਰੇਮ ਸੰਬੰਧ ਨਾਲੇ ਪਿੰਡ ਦੇ ਇੱਕ ਲੜਕੀ ਦੇ ਨਾਲ ਸੀਗੇ ਤੇ ਉਸ ਦੇ ਬੱਚੇ ਆਸ਼ਰਮ ਦੇ ਵਿੱਚ ਰਹਿੰਦੇ ਸਨ, ਯਾਨੀ ਕਿ ਉਸ ਦਾ ਪੁੱਤ ਜੋ ਹੈ ਆਸ਼ਰਮ ਦੇ ਵਿੱਚ ਨੌਕਰੀ ਕਰਦਾ ਸੀ ਤੇ ਭੈਣ ਦੇ ਸਮੇਤ ਉੱਥੇ ਰਹਿੰਦਾ ਸੀ ਤੇ ਮਾਪੇ ਇੱਕ ਇਲਾਕੇ ਦੇ ਵਿੱਚ ਰਹਿੰਦੇ ਸਨ। ਜਿਸ ਤੋਂ ਬਾਅਦ ਮਾਂ ਜੋ ਹੈ ਆਪਣੇ ਬੱਚਿਆਂ ਨੂੰ ਮਿਲਣ ਆਸ਼ਰਮ ਪਹੁੰਚੀ ਸੀਗੀ ਔਰ ਜਿਸ ਤੋਂ ਬਾਅਦ ਉਹ ਰਾਤ ਉੱਥੇ ਰੁਕੀ ਤੇ ਜਦ ਸਵੇਰੇ ਉਸਨੇ ਜਾ ਕੇ ਦੇਖਿਆ ਤੇ ਘਰ ਨੂੰ ਜਿੰਦਾ ਲੱਗਾ ਹੋਇਆ ਸੀ ਤੇ ਜਿੰਦਾ ਤੋੜ ਕੇ ਦੇਖਿਆ, ਅਹ ਜਿਹੜੇ ਗੁਆਂਢੀਆਂ ਦੀ ਮਦਦ ਨਾਲ ਜਦੋਂ ਖੋਲਿਆ ਤਾਂ ਘਰ ਦੇ ਵਿੱਚ ਪਤੀ ਨਹੀਂ ਸੀਗਾ। ਤਾਂ ਜਿਸ ਤੋਂ ਬਾਅਦ ਅ, ਆਲੇ ਦੁਆਲੇ ਦੇ ਲੋਕਾਂ ਨੇ ਜਦੋਂ ਦੱਸਿਆ ਫਿਰ ਇੱਕਦਮ ਹੀ ਕਿ ਉਸਦੇ ਪ- ਜਿਹੜਾ ਪਤੀ ਆ, ਉਸਦਾ ਮੋਟਰਸਾਈਕਲ ਜੋ ਹੈ ਇੱਕ ਥਾਂ ਤੇ ਜੰਡਿਆਲਾ ਵਿਖੇ ਡਿੱਗਿਆ ਹੋਇਆ ਤੇ ਉਸ ਤੋਂ ਬਾਅਦ ਉਸਦੇ ਕਤਲ ਦੀ ਗੱਲ ਸਾਹਮਣੇ ਆ ਜਾਂਦੀ ਹੈ ਤੇ ਪੁੱਤ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਜਾਂਦੀ ਹੈ ਕਿ ਉਸਦੇ ਪਿਤਾ ਦਾ ਕਤਲ ਇੱਕ ਰਵੀ ਨਾਮ ਦੇ ਵਿਅਕਤੀ ਦੇ ਵੱਲੋਂ ਹੀ ਕੀਤਾ ਗਿਆ ਹੈ, ਕਿਉਂਕਿ ਉਸਦੇ ਵੀ ਸੰਬੰਧ ਉਸੇ ਲੜਕੀ ਦੇ ਨਾਲ ਸੀ, ਗੱਲਬਾਤ ਕਰਦਾ ਸੀਗਾ ਤੇ ਉਹ ਮੇਰੇ ਪਿਤਾ ਨੂੰ ਰਸਤੇ 'ਚੋਂ ਹਟਾਉਣਾ ਚਾਹੁੰਦਾ ਸੀਗਾ। ਤਾਂ ਪਹਿਲਾਂ ਵੀ ਰੰਜਿਸ਼ ਜਿਹੜੀ ਰੱਖੀ ਸੀ ਤੇ ਹੁਣ ਵੀ ਉਸਨੇ ਹੀ ਕਤਲ ਕੀਤਾ ਹੈ। ਤਾਂ ਪੁਲਿਸ ਦੇ ਵੱਲੋਂ ਪੁੱਤ ਦੇ ਬਿਆਨਾਂ ਦੇ ਆਧਾਰ ਦੇ ਉੱਤੇ ਰਵੀ ਨਾਮਕ ਵਿਅਕਤੀ ਦੇ ਉੱਤੇ, ਜੋ ਪਿੰਡ ਦਾ ਹੀ ਰਹਿਣ ਵਾਲਾ ਸੀਗਾ, ਪਰ ਉਸਦੇ ਉਸ ਲੜਕੀ ਨਾਲ ਵੀ ਗੱਲਬਾਤ ਹੁੰਦੀ ਸੀ, ਉਸ ਨਾਲ ਸੰਬੰਧ ਸੀਗੇ, ਤਾਂ ਉਹ ਉਸ ਰਿਪੀਟ ਤਾਂ ਉਸ ਉਹ ਪੰਜਾਹ ਸਾਲਾ ਵਿਅਕਤੀ ਨੂੰ ਆਪਣੇ ਰਸਤੇ 'ਚੋਂ ਹਟਾਉਣਾ ਚਾਹੁੰਦਾ ਸੀ, ਜਿਸ ਤੋਂ ਬਾਅਦ ਉਸਨੇ ਮੌਤ ਦੇ ਘਾਟ ਉਤਾਰ ਦਿੱਤਾ, ਕਤਲ ਕੀਤਾ। ਬਹੁਤ ਤੇਜ਼ਧਾਰ ਹਥਿਆਰਾਂ ਨਾਲ ਜਿਵੇਂ ਹਮਲਾ ਹੋਇਆ ਹੋਵੇ, ਅਜਿਹੇ ਨਿਸ਼ਾਨ ਸਰੀਰ ਦੇ ਉੱਤੇ ਨਜ਼ਰ ਆਏ ਸੀ। ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਹੁਣ ਇਹ ਸ਼ਿਕਾਇਤ ਦਰਜ ਕਰਵਾਈ ਹੈ, ਇਨਸਾਫ ਦੀ ਮੰਗ ਕੀਤੀ ਹੈ ਤੇ ਪਰਿਵਾਰ ਦੇ ਦੁੱਖਾਂ ਦਾ ਪਹਾੜ ਟੁੱਟ ਗਿਆ। ਤਾਂ ਹੁਣ ਦੇਖੋ ਇਹ ਅ, ਪ੍ਰੇਮ ਸੰਬੰਧਾਂ ਦੇ ਚੱਲਦੇ ਇੱਕ ਵਿਅਕਤੀ ਦਾ ਕਿਵੇਂ ਕਤਲ ਹੋਇਆ, ਇੱਕ ਨੇ ਦੂਸਰੇ ਨੂੰ ਰਸਤੇ 'ਚੋਂ ਹਟਾਉਣ ਦੇ ਲਈ ਕੱਢ- ਇੱਕ ਵੱਡੀ ਘਟਨਾ ਨੂੰ ਅੰਜਾਮ ਦਿੱਤਾ ਹੈ। ਬੇਹੱਦ ਹੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਹੈ ਤੇ ਪੁਲਿਸ ਨੇ ਪੁੱਤ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰ ਲਿਆ ਗਿਆ ਹੈ ਔਰ ਪੁਲਿਸ ਦੇ ਵੱਲੋਂ ਹੁਣ ਆਰੋਪੀ ਦੀ ਭਾਲ ਕੀਤੀ ਜਾ ਰਹੀ ਹੈ ਤੇ ਨਾਲ ਦੀ ਨਾਲ ਹੁਣ ਵੱਖ-ਵੱਖ ਪਹਿਲੂਆਂ ਤੋਂ ਇਸ ਮਾਮਲੇ ਨੂੰ ਦੇਖਿਆ ਜਾ ਰਿਹਾ ਹੈ। ਤੇ ਅਹਿਮ ਖਬਰ ਇਸ ਵਕਤ ਦੀ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ, ਇਸ ਨੂੰ ਸ਼ੇਅਰ ਕਰਕੇ ਲੋਕਾਂ ਤੱਕ ਪਹੁੰਚਾਉਣਾ ਜ਼ਰੂਰੀ ਬਣਦਾ ਹੈ। ਜਿੱਥੇ ਕਿ ਹੁਣ ਪੁਲਿਸ ਵੱਖ-ਵੱਖ ਆਧਾਰਾਂ ਦੇ ਉੱਤੇ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ। ਪੁਲਿਸ ਦੇ ਵੱਲੋਂ ਹੁਣ ਪੂਰੇ ਮਾਮਲੇ ਨੂੰ ਬਹੁਤ ਗੰਭੀਰਤਾ ਦੇ ਨਾਲ ਦੇਖਿਆ ਜਾ ਰਿਹਾ ਹੈ, ਜਿੱਥੇ ਕਿ ਲਗਾਤਾਰ ਹੀ ਹੁਣ ਪ੍ਰੇਮ ਸੰਬੰਧਾਂ ਦੇ ਚੱਲਦੇ ਦੇਖੋ ਅਹ ਦੋ ਆਸ਼ਿਕ ਸਨ ਤੇ ਇੱਕ ਨੇ ਇੱਕ ਨੂੰ ਰਸਤੇ ਚੋਂ ਹਟਾ ਦਿੱਤਾ, ਇੱਕ ਲੜਕੀ ਦੇ ਪਿੱਛੇ ਐਡਾ ਵੱਡਾ ਕਾਂਡ ਕਰ ਦਿੱਤਾ, ਕਤਲ ਕਰ ਦਿੱਤਾ, ਇੱਕ ਵਿਅਕਤੀ ਨੂੰ ਮਾਰ ਦਿੱਤਾ, ਮੌਤ ਦੇ ਘਾਟ ਉਤਾਰ ਦਿੱਤਾ ਤੇ ਪਰਿਵਾਰ ਦੇ ਵਿੱਚ ਹੁਣ ਸੋਗ ਦੀ ਲਹਿਰ ਪਾਈ ਜਾ ਰਹੀ ਹੈ ਤੇ ਪੁਲਿਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ। ਤਾਂ ਇੱਕ ਇੱਕ ਪਹਿਲੂ ਤੋਂ ਇਸ ਪੂਰੇ ਮਾਮਲੇ ਨੂੰ ਦੇਖਿਆ ਜਾ ਰਿਹਾ ਹੈ।